ਸਾਤ ਨਾਮ ਦੀ ਵਾਹਿਗੁਰੂ ਵਾਹਿਗੁਰੂ ਉਹ ਸ਼ੀਸ਼ੇ ਕਿਰਪਾ ਹੁੰਦੀ ਜੋ ਵੀ ਮੰਗਦੇ ਆਪਾਂ ਸੱਚੇ ਮਾਨਾ ਜੋ ਮੰਗਦੇ ਆਪਾਂ ਚਪੈ ਦੇ ਤੇ ਆਣੇ ਆ ਬੈਠਦੇ ਆ ਕੇ ਉਹ ਪੂਰਾ ਹੁੰਦਾ ਹੀ ਆ ਕੇ ਬਹੁਤ ਕੁਝ ਦੇਖਿਆ ਮਹਾਰਾਜ ਨੇ ਬਸੇ ਦੁਬਾਰੇ ਜ਼ਿੰਦਗੀ ਬੁੜੀ ਹੈ ਦੋ ਵਫਾ ਗੁਰੂ 12 ਸਾਲ ਰਣਕਲਾ ਦੀ 9 ਕਿੱਲੇ ਜ਼ਮੀਨ 9 ਕਿੱਲੇ ਜ਼ਮੀਨ ਕਰੀਏ ਬਾਬੇ ਦਾ ਬਾਬਾ ਜੀ ਦੀ ਘਰੇ ਫੋਟੋ ਲੱਗੀ ਵੀ ਹੈ ਪਹਿਲਾਂ ਅਰਦਾਸ ਬੇਨਤੀ ਕਰਨੀ ਹੈ ਤੇ ਕੜਾ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ ਸੱਚਾ ਸੁੱਚਾ ਕਰਕੇ ਫਿਰ ਕੋਈ ਅੱਗੇ ਕੰਮ ਤੋਰਨਾ ਕੜਾ ਦਿਵਸ ਗੁਰਬਾਣੀ ਗਾਵੈ ਬਹਿੰਦਿਆਂ ਉੱਠਦਿਆਂ ਹਰ ਨਾਮ ਤੇ ਆਵੈ ਜੋ ਸਾਸ 기 ਰਾਸ ਤੇ ਆਏ ਮੇਰਾ ਹਰ ਰਸੋ ਗੁਰੂ ਸਿੱਖ ਸਤਗੁਰੂ ਮਨ ਭਾਵੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਸ਼ਨਪ੍ਰੀਤ ਸਿੰਘ ਤੁਸੀਂ ਦੇਖ ਰਹੇ ਹੋ ਸਕਰੋਲ ਪੰਜਾਬ ਅਸੀਂ ਅੱਜ ਪੁੱਜੇ ਹਾਂ ਸ਼ਹੀਦਾਂ ਸਿੰਘਾ ਦੇ ਸਥਾਨ ਜੋ ਕਿ ਮੁਹਾਲੀ ਵਿੱਚ ਸਥਿਤ ਹੈ ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਸਿੰਘ ਸ਼ਹੀਦਾਂ ਸੁਹਾਣਾ ਸਾਹਿਬ ਜਿਸ ਨੂੰ ਸੰਗਤ ਸੁਹਾਣਾ ਸਾਹਿਬ ਦੇ ਨਾਮ ਨਾਲ ਵੀ ਜਾਣਦੀ ਹੈ ਤੁਸੀਂ ਜਾਣਦੇ ਹੀ ਹੋ ਕਿ ਹਰ ਐਤਵਾਰ ਦੀ ਐਤਵਾਰ ਇਸ ਸਥਾਨ ਤੇ ਸ਼ਹੀਦੀ ਚੁਪੈਰਾ ਸਾਹਿਬ ਲੱਗਦਾ ਹੈ ਜਿਸ ਦੀ ਸ਼ੁਰੂਆਤ ਸ਼ਹੀਦਾਂ ਸਾਹਿਬ ਵਿਖੇ ਅੰਮ੍ਰਿਤਸਰ ਹੋਈ ਸੀ ਤੇ ਉਸ ਤੋਂ ਹੁਣ ਸਮੇਂ ਚੱਲਦੇ ਚੱਲਦੇ ਹਰ ਇੱਕ ਸਥਾਨਾਂ ਤੇ ਹੁਣ ਚੁਪੈਰਾ ਸਾਹਿਬ ਦੀ ਰੀਤੀ ਸ਼ੁਰੂ ਹੋ ਗਈ ਹੈ ਤਾਂ ਆਓ ਜਾਣਦੇ ਹਾਂ ਸੰਗਤ ਨਾਲ ਕਿ ਉਹਨਾਂ ਦੇ ਜੀਵਨ ਦੇ ਵਿੱਚ ਕੀ ਤਬਦੀਲੀਆਂ ਆਈਆਂ ਚੁਪੈਰਾ ਸਾਹਿਬ ਕੱਟਣ ਦੇ ਨਾਲ ਅਤੇ ਇਸ ਸਥਾਨ ਤੇ ਅਰਦਾਸ ਕਰਨ ਤੋਂ ਬਾਅਦ ਉਹਨਾਂ ਦੀਆਂ ਅਰਦਾਸਾਂ ਕਿਹੜੀ ਕਿਹੜੀ ਪੂਰੀ ਹੋਈਆਂ ਸਾਤ ਨਾਮ ਤੇ ਸਿੰਘ ਸਭ ਤੁਸੀਂ ਇੱਥੇ ਸ਼ਹੀਦਾ ਸਾਹਿਬ ਆਇਓ ਇੱਥੇ ਚੁਪਹਿਰਾ ਵੀ ਆੜ ਕਟੀ ਰਿਹਾ ਹੈ ਕਿ ਚੁਪਹਿਰੇ ਦੇ ਵਿੱਚ ਜਿਵੇਂ ਅਨੇਕਾਂ ਹੀ ਬਾਣੀਆਂ ਪੜੀਆਂ ਜਾਂਦੀਆਂ ਨੇ ਤੁਸੀਂ ਜੀਵਨ ਦੇ ਵਿੱਚ ਬਾਣੀ ਜੇ ਪੜਦੇ ਹੋ ਤੇ ਤੁਹਾਡੀ ਜੀਵਨ ਦੇ ਵਿੱਚ ਤਬਦੀਲੀ ਇਦਾਂ ਦੀ ਕੀ ਆਏਗੀ ਤੁਸੀਂ ਸੰਗਤ ਨਾਲ ਰੂਪ ਰੂਪ ਕਰਾਣਾ ਜਾਓਗੇ ਤਬਦੀਲੀ ਆਏ ਜੀ ਤੇ ਜਿਹੜੀ ਬਾਣੀ ਪੜਨ ਨਾਲ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਰਾ ਖਤਮ ਹੁੰਦਾ ਜੀ ਬਾਣੀ ਪੜਨ ਨਾਲ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ ਇੱਥੇ ਆ ਕੇ ਅਸੀਂ ਦੁਪਹਿਰੇ ਤੇ ਆ ਕੇ ਬੈਠਨੇ ਆ ਤਾਂ ਬਹੁਤ ਸ਼ਾਂਤੀ ਮਿਲਦੀ ਹੈ ਜੀ ਅਸੀਂ ਹਰ ਆਇਤ ਵਾਰ ਆਉਂਨੇ ਆ ਦੁਪਹਿਰੇ ਤੇ ਆਉਂਨੇ ਆ ਅਸੀਂ ਪੂਰਾ ਦਿਨ ਇੱਥੇ ਦੁਪਹਿਰੇ ਤੇ ਲੰਨਨੇ ਆ ਅਸੀਂ ਆਪਾਂ ਆ ਕੇ ਅਸੀਂ ਬਹੁਤ ਸ਼ਾਂਤੀ ਮਿਲਦੀ ਹੈ ਸੰਗਤ ਵਿੱਚ ਆ ਕੇ ਸੰਗਤ ਬੈਠਨੇ ਆ ਕੇ ਜੀ ਮਾਣੀ ਪੜਨ ਨਾਲ ਬਹੁਤ ਜੀ ਸਰੀਰ ਨੂੰ ਸ੍ਰੀ ਤੰਦਰੁਸਤ ਰਹਿੰਦਾ ਹੈ ਬਾਣੀ ਪੜਨ ਨਾਲ ਆਪਾਂ ਹੋ ਪਾਸੇ ਬੁਕਾਰਾਂ ਚ ਨਹੀਂ ਜਾਂਦਾ ਹੈਗਾ ਨਸ਼ੇ ਵਿੱਚ ਨਹੀਂ ਜਾਂਦਾ ਹੈਗਾ ਨਸ਼ੇ ਵਰਤੀ ਬੰਦਾ ਨਹੀਂ ਕਰਦਾ ਹੈਗਾ ਆ ਕੇ ਆਪਣਾ ਜੀਵਨ ਸਫਲ ਕਰਦਾ ਹੈ ਅੰਗਰੇਜ਼ ਸੁਖਮਨੀ ਸਾਹਿਬ ਵੀ ਕਹਿੰਦੀ ਕਿ ਸਿਮਰੋ ਸਿਮਰ ਸਿਮਰ ਸੁਖ ਪਾਓ ਕਲ ਕਲੇਸ਼ ਤਨ ਮਾਹੇ ਮਿਟਾਓ ਪਹਿਲਾਂ ਤਨ ਦੇ ਰੋਗ ਦੂਰ ਕਰਦੀ ਫਿਰ ਮਨ ਦੇ ਕਰਦੀ ਹੈ ਹਾਂ ਜੀ ਤਨ ਦੇ ਵੀ ਰੋਗ ਹੁੰਦੇ ਆ ਤੇ ਮਨ ਦੇ ਵੀ ਰੋਗ ਦੋਨੇ ਦੋਨੇ ਦੂਰ ਹੋਣੇ ਆਈ ਇੱਥੇ ਆ ਕੇ ਸੰਗਤ ਵਿੱਚ ਬੈੰਨੇ ਆ ਕੇ ਸਾਰਾ ਸ਼ਾਂਤੀ ਮਾਨੂੰ ਮਿਲਦੀ ਹੈ ਤਨ ਦੇ ਰੋਗ ਦੂਰ ਹੋਣੇ ਆ ਮਨ ਦੇ ਰੋਗ ਦੂਰ ਹੋਣੇ ਆ ਕਲ ਕਲੇਸ਼ ਘਰ ਤੋਂ ਦੂਰ ਹੋ ਜਾਂਦਾ ਹੈ ਜੀ ਬਕਾਰਾਂ ਤੋਂ ਬੰਦਾ ਬਚਦਾ ਹੈ ਜੀ ਨਜੇ ਪਤਨ ਦੂਰ ਹੋ ਜਾਂਦਾ ਬੰਦਾ ਅੱਛਾ ਪੈਰਾ ਸਾਹਿਬ ਦੇ ਵਿੱਚ ਕਿੰਨੀ ਕਿਹੜੀ-ਕਿਹੜੀ ਬਾਣੀ ਇੱਥੇ ਪੜ੍ਹੀ ਜਾਂਦੀ ਹੈ ਜੀ ਸ਼ੀਦਾ ਸਾਹਿਬ ਜੀ ਦੀ ਆਪਾਂ ਗੱਲ ਕਰੀਏ ਤਾਂ ਹਾਂਜੀ ਹਾਂਜੀ ਜਪਜੀ ਸਾਹਿਬ ਦੇ ਪਾਠ ਹੁੰਨੇ 5 ਉਦੋਂ ਬਾਅਦ ਚੌਪਈ ਸਾਹਿਬ ਦੇ ਪਾਠ ਹੁੰਨੇ ਜੀ 2 ਪਾਠ ਹੁੰਨੇ ਆ ਤੇ ਸੁਖਣੀ ਸਾਹਿਬ ਦਾ ਪਾਠ ਹੁੰਦਾ ਈ ਸੰਗਤ ਵਿੱਚ ਆ ਕੇ ਤੇ ਪੂਰੀ ਸੰਗਤ ਆਨੰਦ ਮਾਣਦੀ ਆ 4-5 ਘੰਟੇ ਪੂਰਾ ਪੂਰੀ ਲੱਗੇ ਜਾਂਦੇ ਆ ਆਪਣਾ ਇਹ ਸਫਲ ਕਰਦੇ ਜਾਂਦੇ ਜਿਵੇਂ ਨੂੰ ਆਪਣਾ ਇੱਕ ਆਪ ਵੇਖੀ ਕਿ ਜਿਹੜੇ ਸ਼ੀਦਾ ਸਾਹਿਬ ਦੀ ਦਿਨ ਪ੍ਰਤੀ ਦਿਨ ਜਿਵੇਂ ਸੰਗਤ ਜਿਹੜੇ ਦਾ ਵਾਅਦਾ ਆਪਾਂ ਵੇਖ ਰਹੇ ਆ ਕਿ ਹੁੰਦਾ ਪਿਆ ਤੇ ਇਹਦੇ ਤੁਸੀਂ ਦੇਖ ਰਹੇ ਹੋ ਕਿ ਪ੍ਰਬੰਧ ਇੱਥੇ ਸਹੀ ਸਾਰੇ ਚੱਲ ਰਹੇ ਆ ਹਾਂਜੀ ਹਾਂਜੀ ਜਦੋਂ ਅਸੀਂ ਮੈਂ ਆਪਣੀ ਸੋਝੀ ਵਿੱਚ ਇੱਥੇ ਆਉਂਦਾ ਹੁੰਦਾ ਸੀ ਤਾਂ ਇੱਥੇ ਛੋਟਾ ਜਿਹਾ ਥੋੜਾ ਗੁਰਦਸਾ ਹੁੰਦਾ ਸੀ ਛੋਟਾ ਹੀ ਹੁੰਦਾ ਸੀ ਉਸ ਟਾਈਮ ਸੋਸਥਾਨ ਛੋਟੇ ਕਮਚਸਤਾਨ ਸੀ ਮਾਰਾ ਦਾ ਤਾਂ ਉਹਦੇ ਬਾਅਦ ਬਾਬਾ ਸਾੜੀਆ ਬਾਈ ਨੂੰ ਥੋੜਾ ਪਾ ਕੇ ਥੋੜਾ ਹੋ ਕਰਿਆ ਨਾਲ ਪਿੰਡਾਂ ਦੇ ਸਹਿਯੋਗ ਨਾਲ ਸੰਗਤ ਦੀ ਬਹੁਤ ਸਹਿਯੋਗ ਨਾਲ ਬਹੁਤ ਜੀ ਲੋਕਾਂ ਦੀ ਮਾਨਤਾ ਹੋਣ ਲੱਗੀ ਇੱਥੇ ਤੇ ਦਿਨੋ ਪ੍ਰਤੀ ਦਿਨ ਸੰਗਤ ਬਹੁਤ ਵੱਧ ਗਈ ਇੱਥੇ ਆ ਕੇ ਬਹੁਤ ਮਾਰ ਦੂਰ ਦੂਰ ਤੇ ਬਹੁਤ ਸੰਗਤ ਆਂਦੀ ਇੱਥੋਂ ਹੁਣ ਦੁਪਹਿਰੇ ਤੇ ਵੀ ਬਹੁਤ ਦੂਰ ਦੂਰ ਤੇ ਸੰਗਤ ਆਂਦੀ ਇੱਥੇ ਆ ਕੇ ਦੁਪਹਿਰ ਕੱਟਦੀ ਆ ਕੇ ਮਹਾਰਾਜੀ ਬਿਲਡਿੰਗਾਂ ਦੇ ਕਿੰਨੀਆਂ ਦੇਖੋ ਬਿਲਡਿੰਗਾਂ ਸ਼ਾਨਦਾਰ ਪੈ ਗਈਆਂ ਇੱਥੇ ਕਿ ਬਹੁਤ ਲੋਕਾਂ ਨੂੰ ਇੱਥੇ ਆ ਕੇ ਬਹੁਤ ਸ਼ੋਕ ਤੇ ਸ਼ਾਂਤੀ ਬਹੁਤ ਮਿਲਦੀ ਹੈ ਜੀ ਆ ਜੀ ਮੰਨਦੇ ਹੂ ਕਿ ਜਿਹੜੇ ਸ਼ਹੀਦਾਂ ਦਾ ਸਥਾਨ ਇੱਥੇ ਕੋਈ ਵੀ ਚੀਜ਼ ਮੰਗੇ ਤਾਂ ਪੂਰੀ ਹੁੰਦੀ ਹੈ ਹਾਂ ਜੀ ਹਾਂ ਪੂਰੀ ਹੁੰਦੀ ਐ ਸੀ ਤਾਂ ਹੀ ਆਨੇ ਆ ਜੀ ਸੰਗਤ ਤਾਂ ਹੀ ਜੁੜਦੇ ਇੱਥੇ ਆ ਕੇ ਮਾਲਕ ਜੀ ਬੇਦਮੰਗਦੇ ਬਹੁਤ ਕਿਰਪਾ ਹੁੰਦੀ ਮਾਲਕ ਜੀ ਬਹੁਤ ਸ਼ੀਧੇ ਕਿਰਪਾ ਹੁੰਦੀ ਜੋ ਵੀ ਮੰਗਦੇ ਆਪਾਂ ਸੱਚੇ ਮਾਨਾ ਜੋ ਮੰਗਦੇ ਆਪਣਾ ਚਪੈਰੇ ਦੇ ਆਨੇ ਆ ਬੈਠਦੇ ਆ ਕੇ ਉਹ ਪੂਰਾ ਹੁੰਦਾ ਹੀ ਆ ਕੇ ਇੱਥੇ ਹੋਰ ਕਿਹੜੇ ਕਿਹੜੇ ਦਿਨ ਮਨਾਏ ਜਾਂਦੇ ਕੋਈ ਜਿਵੇਂ ਚਪੈਰੇ ਤੋਂ ਇਲਾਵਾ ਰੇ ਕਈ ਇਹਨਾ ਹਾਂ ਜੀ ਦਸਵੀਂ ਆ ਦਿਨ ਮਨਾਇਆ ਜਾਂਦਾ ਹੀ ਐਸੇ ਹਰ ਦਸਵੀਂ ਤੇ ਇੱਥੇ ਆਪਣੇ ਸਾਹ ਸੰਗਤ ਦੂਸ ਤੇ ਬਹੁਤ ਆਉਂਦੀ ਹੈ 10ਵੇਂ ਦਿਨ ਤੇ ਬਹੁਤ بڑا ਤਿਹਾੜ ਮਨਾਇਆ ਜਾਂਦਾ ਸੀ ਤੇ ਵੀਰ ਜੀ ਤੁਸੀਂ ਇੱਥੇ ਸ਼ੀਦਾਂ ਸਾਹਿਬ ਆਏ ਹੋ ਤੇ ਅੱਜ ਚੁਪੈਰਾ ਸਾਹਿਬ ਵੀ ਇੱਥੇ ਕਟੀਰੇ ਆ ਤੇ ਤੁਸੀਂ ਚੁਪੈਰਾ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ ਕਿ ਇੱਥੇ ਜਦੋਂ ਤੁਸੀਂ ਆਉਂਦੇ ਹੋ ਤੇ ਵਧੀਆ ਲੱਗਦਾ ਜੀ ਜਦੋਂ ਵੀ ਆਉਨੇ ਆ ਪਾਠ ਵਗੈਰਾ ਹੁੰਦਾ ਮਨ ਨੂੰ ਬੜੀ ਸ਼ਾਂਤੀ ਮਿਲਦੀ ਆ ਤੇ ਸੰਤੁਸ਼ਟੀ ਮਿਲਦੀ ਆ ਬੜਾ ਚੰਗਾ ਲੱਗਦਾ ਤੇ ਹਰ ਸੰਡੇ ਨੂੰ ਮਤਲਬ ਅਸੀਂ ਆਉਣੀ ਆਉਨੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰਕੇ ਜਾਣਾ ਵਧੀਆ ਲੱਗਦਾ ਹੋਰ ਵੀ ਦੂਰ ਦੂਰੋਂ ਬੜੀ ਸੰਗਤ ਆਉਂਦੀ ਆ ਜੀ ਤੇ ਮਤਲਬ ਬਾਕੀ ਅਰਦਾਸਾਂ ਵੀ ਬੇਨਤੀਆਂ ਵੀ ਪੂਰੀਆਂ ਹੁੰਦੀਆਂ ਜੀ ਇੱਥੇ ਜਿਵੇਂ ਪਹਿਲੇ ਇਦੋਂ ਪਹਿਲੇ ਇੱਕ ਸਿੰਘ ਜੀ ਸੀਗੇ ਉਹ ਕਹਿ ਰਹੇ ਸੀਗੇ ਕਿ ਇੱਥੇ ਦਸਵੀਂ ਦਾ ਸ਼ੁਭ ਦਿਹਾੜਾ ਮਨਾਇਆ ਜਾਂਦਾ ਜਿਵੇਂ ਸ਼ਹੀਦਾਂ ਉਹਨਾਂ ਦੇ ਬਾਰੇ ਤੁਸੀਂ ਉਦੋਂ ਆਂਦੇ ਹੋ ਤੁਸੀਂ ਇੱਥੇ ਤੇ ਉਦੋਂ ਕੀ ਤਬਦੀਲੀਆਂ ਕੀ ਹੁੰਦੀਆਂ ਇੱਥੇ ਤਬਦੀਲੀਆਂ ਤਾਂ ਇਹ ਜੀ ਸੰਗਤ ਆਉਂਦੀ ਆ ਦੂਰ ਦੂਰ ਤੋਂ ਸਰਦਾਂ ਨਾਲ ਦੇ ਲੋ ਸੇਵਾ ਕਰਦੀ ਆ ਤੇ ਬਾਕੀ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹ ਗੁਰੂ ਸੁਹਾਣਾ ਸਾਹਿਬ ਦੇ ਨਾਲ ਬਹੁਤ ਵਧੀਆ ਨੇ ਤੇ ਬਾਕੀ ਇਹ ਹੀ ਆ ਵੀ ਜਿਹੜਾ ਵੀ ਬੰਦਾ ਆਉਂਦਾ ਇੱਥੇ ਉਹਦੀ ਹਰ ਇੱਕ ਮਨੋ ਕਾਮਨਾ ਪੂਰੀ ਹੁੰਦੀ ਆ ਮੈਂ ਜਿੱਥੋਂ ਤੱਕ ਮੈਂ ਆਉਣਾ ਮੇਰੀ ਵੀ ਕਈ ਮਨੋ ਕਾਮਨਾਵੀਆਂ ਪੂਰੀਆਂ ਹੋਈਆਂ ਨੇ ਇੱਥੇ ਤੇ ਵਧੀਆ ਲੱਗਦਾ ਬਾਕੀ ਬਾਕੀ ਵਾਇਗੁਰੂ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਨਾ ਸਾਰੇ ਪੰਜਾਬ ਨੂੰ ਆਪਣਾ ਇਹ ਮੈਸੇਜ ਆ ਜਿੰਨੇ ਵੀ ਗੁਰਸਿੱਖ ਫੈਮਲੀਆਂ ਨੇ ਸਰਦਾਰ ਨੇ ਭਰਾ ਸਾਰਿਆਂ ਨੂੰ ਜੁੜ ਕੇ ਰਹਿਣਾ ਚਾਹੀਦਾ ਕੋਈ ਵੀ ਗੁਰੂ ਘਰ ਨੂੰ ਤੇ ਬਾਕੀ ਇਹ ਤਾਂ ਬਹੁਤ ਵਧੀਆ ਸਥਾਨ ਆ ਇੱਕ ਕਈ ਪ੍ਰਚਾਰਕ ਵਿਰੋਧਤਾ ਵੀ ਕਰਦੇ ਆ ਚੁਪਾਰੇ ਸਾਹਿਬਾਨਾਂ ਦੀ ਤੇ ਚੁਪਾਰੇ ਸਾਹਿਬ ਨੂੰ ਕਹਿੰਦੇ ਕਿ ਇਹ ਸਾਡੀ ਮਰਿਆਦਾ ਨਹੀਂ ਹੈਗੀ ਇਹਦੇ ਵਿੱਚ ਨਹੀਂ ਜਾਣਾ ਚਾਹੀਦਾ ਜਾਂ ਕੁਝ ਇਦਾਂ ਦੀਆਂ ਗੱਲਾਂ ਵੀ ਕਰਦੇ ਆ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਿਰਜੀ ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਬਸ ਸਾਨੂੰ ਠੀਕ ਲੱਗਦਾ ਕਿ ਇਹ ਵਾਲ ਗੁਰਬਾਣੀ ਇਥੇ ਪੜੀਂਦੀਏ ਤੇ ਉਹੀ ਸਹੀ ਆ ਆਪਾਂ ਉਹੀ ਸਹੀ ਆ ਆਪਾਂ ਨੂੰ ਹਾਂ ਬਸ ਆਪਾਂ ਨੂੰ ਪਤਾ ਹੈ ਕਿ ਆਪਾਂ ਆਪਣੇ ਲਈ ਠੀਕ ਆ ਗੁਰਬਾਣੀ ਪੜੀਂਦੀ ਆਏ ਸੀ ਸਹੀ ਆ ਆਪਾਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਘਰ ਤੋਂ ਮੁੜ ਕੇ ਆਏ ਆ ਹਾਂ ਥੋਟੀ ਵਾਲਿਆਂ ਨੇ ਭੇਜਿਆ ਸੈਂਡ ਖਤਮ ਹੋ ਗਏ ਤੇ ਜੀ ਫੇਰ ਗਏ ਉਥੋਂ ਰਾਜੀ ਹੋ ਕੇ ਆ ਗਏ ਜੀ ਪਹਿਲਾਂ ਵੀ ਸੈਂਡ ਪਏ ਦੁਬਾਰੇ ਵੀ ਸੈਂਡ ਪਏ ਜੀ ਠੀਕ ਠਾਕ ਆ ਰਹੇ ਹਾਂ ਮਹਾਰਾਜ ਦੇ ਦਰਸ਼ਨ ਕਰਨ ਦੀ ਤਮੰਨਾ ਆਈ ਹੈ ਗੁਰਦੁਆਰਾ ਸਾਹਿਬ ਪਹਿਲਾਂ ਵੀ ਆਉਂਦੇ ਸੀਗੇ ਹੁਣ ਵੀ ਆਉਣ ਦੀ ਤਮੰਨਾ ਕਰੀ ਹੈ ਆਏ ਆ ਮਹਾਰਾਜ ਦੇ ਦਰਸ਼ਨ ਕਰ ਲੈਣੇ ਆ ਇੱਕ ਅਸ਼ੀਦਾਂ ਸਾਹਿਬ ਤੁਸੀਂ ਇੱਥੇ ਅਰਦਾਸ ਕਰਕੇ ਚੱਲੇ ਸੀ ਜਦੋਂ ਤੁਹਾਡੇ ਨਾਲ ਇਦਾਂ ਹੋਇਆ ਰਾਸਤਾ ਜਿਵੇਂ ਬਹੁਤ ਦੇਰ ਦੀ ਯੂਰਪ ਸੈਂਟਰਲ ਬੈਂਕ ਆਫ ਇੰਡੀਆ 'ਚ ਲੱਗਾ ਸੀ 70 ਸੈਕਟਰ 'ਚ ਜੀ ਜੀ ਮੈਂ ਤਾਂ ਸਵੇਰੇ ਸ਼ਾਮ ਆਉਂਦਾ ਹੀ ਸੀਗਾ ਠੀਕ ਹੈ ਜੀ ਹਾਂ ਮੈਂ ਬਹੁਤ ਦੇਰ ਤੋਂ ਹੀ ਮਹਾਰਾਦੀਨਾਂ ਦੀ ਖਾਸ ਕਰਕੇ ਜਿਹੜੇ ਆਪਣੇ ਸਿੰਘ ਸੀਦਨੇ ਨਾ ਜੀ ਜੀ ਇਹ ਮਹਾਪੁਰਸ਼ੇ ਜਾਣੋ ਜਾਣੀ ਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਕਿੰਨੇ ਸਾਲ ਹੋ ਗਏ ਇੱਥੇ ਆ ਦੇ 71 ਸਾਲ ਉਮਰ ਹੋ ਗਈ ਵਾਹਿਗੁਰੂ ਹਾਂ ਜੀ 71 ਸਾਲ ਉਮਰ ਹੋ ਗਈ ਮੇਰੀ ਨਹੀਂ ਨਹੀਂ ਇਸ ਸਥਾਨ ਤੇ ਇਸ ਸਥਾਨ ਤੇ ਤਾਂ ਬਹੁਤ ਦੇਰ ਤੋਂ ਬਚਪਨ ਤੋਂ ਜਾਣਦੇ ਆ ਠੀਕ ਹੈ ਜੀ ਹਾਂ ਜੀ ਜਿੱਥੇ ਜਿਆਦਾ ਜਿਆਦਾ ਮੰਨਤਾ ਇਹਨਾਂ ਦੀ ਜਿੱਥੇ ਹੰਸਾਲੀ ਵਾਲੇ ਸਿੰਘ ਆਉਣ ਲੱਗੇ ਇਹਨਾਂ ਦਾ ਮਹਾਰਾ ਹੋਇਆ ਜਿੱਥੇ ਇਹਨਾਂ ਦੀ ਗੁੱਡੀ ਚੜ੍ਹਦੀ ਚਲੇਗੀ ਠੀਕ ਹੈ ਜੀ ਕੋਈ ਵੀ ਮੰਨ ਤੇ ਸੱਚੇ ਮੰਨ ਦੀ ਜਿਆਦਾ ਮੰਨ ਲੋ ਪੂਰੀ ਹੁੰਦੀ ਆ ਬਰੇ ਜੀ ਹਾਂ ਜਿਨ੍ਹਾਂ ਕੋਲ ਇਲਾਜ ਨਹੀਂ ਹੁੰਦੀ ਇਲਾਜ ਵੀ ਹੁੰਦੀ ਹੈ ਜਿਨ੍ਹਾਂ ਦੀ ਕੋਈ ਤਮੰਨਾ ਕਿਸੇ ਚੀ ਦੀ ਨਹੀਂ ਪੂਰੀ ਹੁੰਦੀ ਉਹ ਵੀ ਪੂਰੀ ਹੁੰਦੀ ਹੈ ਇੱਥੇ ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈ ਮਹਾਰਾ ਦੇ ਘਰ ਦੀ 24 ਘੰਟੇ ਲੰਗਰ ਚੱਲਦਾ ਹੈ ਦੁਨੀਆ ਸੇਵਾ ਕਰਦੀ ਹੈ ਹਾਂਜੀ ਜਿਹੜਾ ਸੱਚੇ ਮੰਨਦੇ ਆਉਂਦਾ ਉਹਦੀ ਪਰਮਾਤਮਾ ਆਸਮਰਦ ਦਾ ਪੂਰੀਆਂ ਕਰਦਾ ਹਾਂਜੀ ਹਾਂਜੀ ਜੇ ਵਾ ਪ੍ਰਾਣੀ ਗੱਲ ਕਰੀਏ ਥੋੜਾ ਟਾਈਮ ਪਿਛੇ ਚਲ ਜੀ ਇੱਥੇ ਪਹਿਲਾਂ ਐਡੀ ਬਿਲਡਿੰਗ ਨਹੀਂ ਹੁੰਦੀ ਸੀ ਹਨਾ ਥੋੜਾ ਇਹਦਾ ਛੋਟਾ ਜੀ ਥੋੜੀ ਜਿਹੀ ਜਗ੍ਹਾ ਸੀਗੀ ਇੱਥੇ ਤਾਂ ਠੀਕ ਹੈ ਜੀ ਫਿਰ ਕਿੰਨੇ ਇੱਥੇ ਕਰਵਾਇਆ ਸੀਗਾ ਸਾਰੇ ਇਹ ਤਾਂ ਜੱਤੇ ਹੰਸਾ ਵਾਲੀ ਵਾਲੇ ਸੰਤ ਮਹਾਂਪੁਰਸ਼ਾਂ ਦਾ ਹੋਣ ਲੱਗਿਆ ਹੈ ਜੱਤੇ ਦਾ ਬਹੁਤ ਕੁਝ ਹੋ ਗਿਆ ਉਹਨੇ ਤੁਸੀਂ ਦਰਸ਼ਨ ਕੀਤੇ ਹਾਂਜੀ ਵਾਲੇ ਮਹਾਂਪੁਰਖਾਂ ਹਾਂਜੀ ਹਾਂਜੀ ਬਿਲਕੁਲ ਜਾਂਦੇ ਆ ਜੀ ਅਸੀਂ ਤਾਂ ਮੰ ਉਹਨਾਂ ਦਾ ਡੇਰਾ ਹੰਸਾਲੀ ਸਾਹਿਬ ਜਾਂਦੇ ਤੇ ਮੱਥਾ ਟੇਕਦੇ ਤੇ ਜਿਹੜੇ ਮੰਨ ਦੀ ਸੱਚੇ ਮੰਨ ਤੋਂ ਧਿਆਲੀ ਦਾ ਸੀ ਉਹ ਮੰਨਾਂ ਪੂਰੀ ਹੁੰਦੀ ਹਾਂ ਇੱਕ ਤੁਸੀਂ ਮੰਨਦੇ ਹੋ ਕਿ ਗੁਰਬਾਣੀ ਪੜਨ ਨਾਲ ਕੀ ਆਪਣੇ ਜੀਵਨ ਦੇ ਵਿੱਚ ਬੜੀਆਂ ਤਬਦੀਲੀਆਂ ਆਂਦੀਆਂ ਨੇ ਬੜਾ ਆਪਾਂ ਨੂੰ ਆਨੰਦ ਵੀ ਮਿਲਦਾ ਜਿਹੜੀ ਹੈ ਵੇਟ ਆਤਮਾ ਨੂੰ ਠੰਡਾ ਕਰਦੀ ਹੈ ਹੈ ਜਿਹੜਾ ਆ ਇਤਿਹਾਸ ਹੈ ਉਹ ਜੋਸ਼ ਦਿੰਦਾ ਹਾਂਜੀ ਹਾਂ ਮੈਂ ਫੌਜੀ ਬੰਦਾ ਮੈਨੂੰ ਸਾਰੇ ਇਤਿਹਾਸਾਂ ਦੇ ਬਾਰੇ ਵੈਸੇ ਗੱਲ ਨਹੀਂ ਮੈਂ ਖੱਤ ਦੀ ਲੜਾਈ 'ਚ ਰੋਜਪਰਸੈਣੀ ਵਾਲੇ ਬਾਰਡਰ ਤੇ ਸੀਗਾ ਕੱਤਲੀ ਜੰਗ ਦੇ ਵਿੱਚ ਮੈਂ ਉਸੇ ਉੱਥੇ ਬਚ ਕੇ ਆਇਆ ਸਭ ਠੀਕ ਠਾਕ ਆਏ ਆ ਆ ਕੇ ਫੌਜ ਦੀ ਨੌਕਰੀ ਕਰਨ ਦੇ ਬਾਅਦ ਬੈਂਕ ਦੀ ਨੌਕਰੀ ਕੀਤੀ 26-27 ਸਾਲ ਹਾਂ ਜੀ ਹੁਣ ਮੇਰਾ ਪਿੰਡ ਆ ਕੇ ਲਾਂਡਰਾਂ ਦੇ ਕੋਲ ਕਹਿ ਲਓ ਪਿੰਡਾ ਠੀਕ ਹੈ ਜੀ ਉਥੇ ਰਹਿਨੇ ਆ ਕੋਈ ਐਸੀ ਗੱਲ ਨਹੀਂ ਕੋਈ ਦਿਖਲੀਵਰੀ ਕੋਈ ਪ੍ਰੋਬਲਮ ਨਹੀਂ ਹੈ ਪਰ ਮਹਾਰਾਜ ਦੇ ਰੰਗ ਹੈ ਵਸ ਜਿਹੜਾ ਬੰਦਾ ਉਹਨੇ ਸੱਚੇ ਮਨ ਨਾਲ ਆਇਆ ਉਹਦੀ ਮਹਾਰਾਜ ਅਸੀਂ ਆਪੇ ਕਰਮ ਪੂਰੀ ਹੁੰਦੀ ਹੈ ਬੇਟੇ ਸਟੈਂਡ ਪਾ ਆ ਕੇ ਪਹਿਲੀ ਦਫਾ ਹੀ ਆਇਆ ਠੀਕ ਹੈ ਜੀ ਫੋਟੀ ਜਿ ਗਿਆ ਸੀਗਾ ਫੋਟੀ ਵਾਲੇ ਕਹਿੰਦੇ ਵੀ ਇੱਥੋਂ ਦੀ ਉਹ ਬਾਹ ਦੇ ਵਿੱਚ ਦੀ ਉਹ ਜਿਓਗ੍ਰਾਫੀ ਹੋਈ ਇੱਥੋਂ ਦੀ ਸਟੈਂਡ ਪਏ ਨੇ ਠੀਕ ਹੈ ਜੀ ਹਾਂ ਬਸ ਬਹੁਤ ਕੁਝ ਦੇਖਿਆ ਮਹਾਰਾਜ ਨੇ ਵਸੇ ਦਵਾਰੇ ਜਿੰਦਗੀ ਮੁੜੀ ਹੈ ਦੋ ਵਾਰ ਜੀ ਨਹੀਂ ਤਾਂ ਬੰਦਾ ਅੱਗੇ ਦਾ ਘਾਟ ਤੇ ਗਿਆ ਮੁੜ ਕੇ ਆਉਂਦਾ ਨਹੀਂ ਵਾਹਿਗੁਰੂ ਜੀ ਇਸ ਕਰਕੇ ਆਈ ਦਾ ਜਦ ਵੀ ਆਈ ਦਾ ਸੀ ਉਹਦੇ ਗੁਰਦੁਆਰਾ ਸਾਹਿਬ ਆਪਣੀ ਬੈਂਕ ਦੀ ਡਿਊਟੀ ਆਈ ਦਾ ਦਾ ਪੈਣਾ ਮੱਤਾ ਟੇਕੇ ਉਹਦੇ ਜਾਈਦਾ ਸੀ ਬੈਂਕ ਦੇ ਵਿੱਚ ਵੀ ਠੀਕ ਹੈ ਹਾਂ ਜੀ ਕੋਈ ਕਿਸੇ ਤਰ੍ਹਾਂ ਦੀ ਨੌਕਰੀ ਨਹੀਂ ਆਈ ਸਭ ਪਰਮਾਤਮਾ ਨੇ ਠੀਕ ਸਾਫਰ ਸਟ੍ਰੈਕ ਕਰਿਆ ਦੋ ਨੌਕਰੀਆਂ ਕਰਨ ਦੇ ਬਾਅਦ ਠੀਕ ਠਾਕ ਰਹ ਰਹੇ ਹੈ ਹਾਂ ਜੀ ਕੋਈ ਦਿੱਕਤ ਨਹੀਂ ਕੰਮ ਹੀ ਕਿਸੇ ਦੀ ਗਲਤੀ ਨਹੀਂ ਮਹਾਰਾ ਦੇ ਘਰ ਤੇ ਕਿਸੇ ਗੱਲ ਦਾ ਘਾਟਾ ਨਹੀਂ ਹੈਗਾ ਹਾਂਜੀ ਹਾਂਜੀ ਬਹੁਤ ਕੁਝ ਦਿੱਤਾ ਮਹਾਰਾ ਹੀ ਨੇ ਸਿੰਘ ਸਾਹਿਬ ਤੁਹਾਨੂੰ ਇੱਥੇ ਇਸ ਸ਼ਹੀਦਾਂ ਸਿੰਘ ਦੇ ਸਥਾਨ ਤੇ ਸੇਵਾ ਕਰਦੇ ਨੂੰ ਕਿੰਨੇ ਕਿੰਨਾ ਸਮਾਂ ਹੋ ਗਿਆ ਬਾਬਾ ਜੀ 12 12 ਸਾਲ ਰਣਕਲਾ ਦੀ 9 ਕਿੱਲੇ ਜ਼ਮੀਨ 9 ਕਿੱਲੇ ਜ਼ਮੀਨ ਕਰਦੀ ਹੈ ਬਾਬੇ ਗੱਡੀਆਂ ਕਾਰਾਂ ਕੋਈ ਪੱਤਾ ਨਹੀਂ ਘਰ ਕੇ ਵਿੱਚ ਸੇਵਾ ਫ੍ਰੀ ਕਰਿਆ ਤੇ ਜੀਵਨ ਦੇ ਵਿੱਚ ਕੀ ਤਬਦੀਲੀ ਆਈ ਜਮਾਈ ਉਰੇ ਆਗਾ ਉਰੀਆ ਉਰੀਆ ਦਾ ਮੋਜਾ ਪੜੀ ਇਹ ਸ਼ੁਰੂ ਤੋਂ ਹੀ ਇਹ ਬਾਣੇ ਦੇ ਵਿੱਚ ਉਹ ਗੁਰੂ ਸਾਹਿਬ ਨੂੰ ਤੋਂ ਬਹੁਤ 18 ਸਾਲ ਹੋ ਗਏ 19 ਅੱਛਾ ਜੀ ਉਹ ਤੋਂ ਪਹਿਲਾਂ ਤੁਸੀਂ ਸੰਸਾਰਿਕ ਖੇਤੀ ਖੇਤੀ 50 ਕਿੱਲਿਆਂ ਦੀ ਛੱਟਾ ਹੀ ਖੇਤੀ ਕਰਾ ਠੀਕ ਹੈ ਜੀ ਟਰੈਕਟਰ ਤੇ ਦੋ ਠੀਕ ਹੈ ਜੀ ਚਾਰ ਭਾਈ ਤੇ ਕਿਹੜਾ ਪਿੰਡ ਸੀ ਜੀ ਟਵਾਣੇ ਟਵਾਣੇ ਚਿੱਟਵਾਣੇ ਦਾ ਲਾਲੋ ਦੀ ਮੰਡੀ ਕਿਲਾ ਠੀਕ ਹੈ ਜੀ ਰਾੌਣਕ ਲਾਦੀ ਬਾਬੇ ਨੇ ਜੀ ਹੁਣ ਇੱਥੇ ਕਿਹੜੀ ਸੇਵਾ ਮਾਹੁਰਾ ਚੋ ਇਹ ਕਰ ਰਹੇ ਹੋ ਰ ਸੀ ਬਾਬੇ ਦੀ ਸੇਵਾ ਕਰੇ ਅੱਛਾ ਜੀ ਬਾਬਾ ਹਨੂਮਾਨ ਜੀ ਹਾਂਜੀ ਠੀਕ ਹੈ ਜੀ ਰੌਣਕ ਲਾਲੀ ਬਾਬੇ ਨੇ ਤੁਹਾਨੂੰ ਮੈਂ ਕਹਿੰਦਾ ਮੰਨਦੇ ਕਿ ਜਿਹੜੀ ਗੁਰਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ ਗੁਰੂ ਪੜਾ ਮੈਂ ਨਹੀਂ ਮੰਨਦੇ ਜਿੰਨੇ ਮੈਂ ਪੜੇ ਹੋਇਆ ਠੀਕ ਹੈ ਜੀ ਮੈਂ ਤਾਂ ਹਰ ਭਗਤ ਦੀ ਤਿਆਰ ਹਾਂ ਪੇ ਕਰਵਾਈਐ ਨਾ ਸਰ ਮੈਂ ਇਹਨਾਂ ਪੁੱਛਿਆ ਰੌਣਕ ਲਾਲੀ ਤੇ ਕਿਤੇ ਨਾ ਰੁਪਈਏ ਨਾ ਮੋਗਾ ਮ ਘਰਾਂ ਮਾਣਾ ਝੰਡਾ ਲਾ ਲਿਆ ਬਾਹਰ ਉੱਪਰੋਂ ਗਿਰ ਰੇ ਉਹ ਆ ਪੀਰਵਾ ਹਾਂ ਦੋ ਇੱਕ ਪੁੱਤ ਹੈ ਮੁੰਡਾ ਬੀਬੀ ਜਰਪੀ ਲਾਰੇ ਰੋਜ਼ ਕਰਾਇਗੇ ਮਾਤਾ ਜੀ ਤੁਸੀਂ ਸ਼ੀਦਾਂ ਸਾਹਿਬ ਤੇ ਆਏ ਹੋ ਤੇ ਤੁਹਾਨੂੰ ਕਿੰਨੇ ਸਾਲ ਹੋ ਗਏ ਇਸ ਸਥਾਨ ਤੇ ਆਂਦਿਆਂ ਨੂੰ ਤੇ ਤੁਹਾਡੇ ਜੀਵਨ ਦੇ ਵਿੱਚ ਤਬਦੀਲੀ ਕੀ ਆਈ ਅਸੀਂ ਤਾਂ ਵੈਸੇ ਮੈਂ ਬਹੁਤ ਘੱਟ ਆਈ ਹਾਂ ਦੋ ਚਾਰ ਵਾਰ ਆਈ ਹੋਣੀ ਹੈ ਕਿਉਂਕਿ ਪਰੇਸ਼ਾਨੀਆਂ ਘਰ ਦੀਆਂ ਬਹੁਤ ਐ ਤੇ ਇੱਥੇ ਆਨੇ ਆ ਮੇਰੇ ਲੱਤੇ ਦਰਦ ਬਹੁਤ ਸੀ ਮੈਂ ਦੀਵਾਰ ਫੜ ਕੇ ਤੁਰਨ ਲੱਗ ਗਈ ਸੀ ਤਾਂ ਮੇਰੀ ਹਾਲਤ ਖਰਾਬ ਹੋ ਗਈ ਸੀ ਫਿਰ ਮੈਂ ਬੈਠੇ ਇੱਥੇ ਆ ਗਏ ਮੈਂ ਘਰ ਹੀ ਮੱਥਾ ਟੇਕਿਆ ਬਾਬਾ ਜੀ ਮੈਂ ਤੁਹਾਡੇ ਦਰਸ਼ਨ ਕਰਾਉਂਗੀ ਤੇ ਫੜਾਵਾ ਚੜਾਣੀਆਂ ਸੀ ਤੇ ਫਿਰ ਮੈਂ ਉਹ ਸੁਖਿਆ ਤੇ ਬਾਬਾ ਜੀ ਮੈਂ ਲੱਠੀ ਕਰਤੀ ਮੁਰਕੇ ਮੇਰੇ ਦਰਦ ਨਹੀਂ ਹੋਇਆ ਸੀ ਵਾਹਿ ਠੀਕ ਸੀ ਹੁਣ ਫਿਰ ਮੈਂ ਆਏ ਨਹੀਂ ਸਕੀਨੇ ਦਿਨ ਹੋਈ ਫਿਰ ਆ ਜਾਈਏ ਅੱਜ ਆਏ ਜਪਰੇ ਸਾਹਿਬ ਬੜੀ ਖੁਸ਼ੀ ਹੋਈ ਹੈ ਜੋ ਕੁਝ ਮੰਗਦੇ ਇਥੋਂ ਮਿਲਦਾ ਹੈ ਸਭ ਨੇ ਅੱਛਾ ਬੁਰਿਆ ਕਰਦੇ ਹੈ ਸਿੰਘ ਜੀ ਦਾ ਇਹ ਤਾਂ ਬਹੁਤ ਕਿਰਪਾ ਹੁੰਦੀ ਇਹਨਾਂ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਜੀਵਨ ਦੇ ਵਿੱਚ ਕੀ ਤਬਦੀਲੀ ਆਈ ਹੈ ਕਿ ਤੁਸੀਂ ਇੱਥੇ ਆਂਦੇ ਹੋ ਹੁੰਦੇ ਆ ਅੱਛਾ ਪੁਰੇ ਹੁੰਦੇ ਆ ਸਿੰਘ ਜੀ ਤਾਂ ਤਕਰੀਬਾ ਸਭ ਦੇ ਨਾਲ ਸਭ ਦੀ ਸਹਾਇਤਾ ਕਰਦੇ ਆ ਬਾਕੀ ਇਹ ਮੇਰੇ ਨਾਲ ਪਰੇਸ਼ਾਨੀਆਂ ਬਹੁਤ ਹੋਈਆਂ ਤੇ ਜਿਹੜੀ ਬਾਣੀ ਆ ਜਿਹੜੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਆ ਆਪਣੇ ਦਸਮੇ ਪਾਸ਼ਾ ਆ ਸਾਰੇ ਸਾਰੇ ਮੇਰੇ ਸਹਾਇਤਾ ਬਹੁਤ ਕਰਦੇ ਆ ਜਿੱਥੇ ਵੀ ਮੈਂ ਯਾਦ ਕਰਦੀ ਆ ਮੇਰੇ ਨਾਲ ਹੁੰਦੇ ਆ ਮੇਰੇ ਤੇ ਬਹੁਤ ਕੁਝ ਹੁੰਦਾ ਹੈ ਮਗਰ ਮੈਂ ਇਹ ਮੈਨੂੰ ਬਚਾਉਂਦੇ ਹਾਂਜੀ पल पल बचांदे ਆ ਜੀ ਹਾਂਜੀ ਪਲ ਪਲ ਸਿੰਘ ਸਾਹਿਬ ਤੁਸੀਂ ਇੱਥੇ ਜਿਵੇਂ ਆਉਂਦੇ ਹੋ ਚਪੈਰਾ ਸਾਹਿਬ ਕਟਨ ਤੇ ਅੱਗੇ ਵੀ ਤੁਸੀਂ ਕਹਿੰਦੇ ਕਹਿ ਰਹੇ ਸੀਗੇ ਕਿ ਆਨੇ ਆ ਸੀ ਤੇ ਤੁਹਾਡੇ ਜੀਵਨ ਦੇ ਵਿੱਚ ਤਬਦੀਲੀਆਂ ਕੀ ਆਈਆਂ ਤੁਸੀਂ ਇੱਥੋਂ ਦੇ ਕਟਦੇ ਹੋ ਦਾ ਬਹੁਤ ਤਬਦੀਲੀਆਂ ਆਈਆਂ ਜੀ ਇੱਥੇ ਆਉਣ ਕੇ ਨਾ ਜਿਵੇਂ ਮੰਨ ਕੇ ਚੱਲੋ ਕਿ ਬਹੁਤ ਸਕੂਨ ਮਿਲਦਾ ਤੇ ਪਹਿਲਾਂ ਮੈਂ ਕੇ ਕੇਸ ਕੱਟੇ ਹੋਏ ਸੀਗੇ ਪਹਿਲਾਂ ਮੇਰੇ ਤੇ ਮੰਨ ਕੇ ਚੱਲੋ ਮੈਂ ਆਈ ਦਸਵੀਂ ਉਹਨਾਂ ਸਗਰਾਂ ਤੋਂ ਉਹਨਾਂ ਤੇ ਇੱਥੇ ਆਉਣ ਕੇ ਮੈਂ ਇੱਕ ਪ੍ਰਣ ਕਰਿਆ ਸੀਗਾ ਕਿ ਮੈਂ ਕੇਸ ਰੱਖਣੇ ਆ ਦਸਤਾਰ ਤਾਂ ਮੈਂ ਪਹਿਲਾਂ ਹੀ ਬੰਨਦਾ ਸੀਗਾ ਇੱਥੇ ਆਣ ਕੇ ਬੰਦੇ ਨੂੰ ਇੱਕ ਨਾ ਜਿਵੇਂ ਤਨ ਮਨ ਤੋਂ ਸਕੂਨ ਮਿਲਦਾ ਹੈ ਸੇਵਾ ਕਰਕੇ ਤੇ ਗੁਰਬਾਣੀ ਸੁਣ ਕੇ ਇੱਥੇ ਜਿਹੜਾ ਵੀ ਆਉਂਦਾ ਸਹੀ ਸੱਚੇ ਸੁੱਚੇ ਮਨ ਨਾਲ ਆਉਂਦਾ ਉਹਦੀ ਹਰ ਇੱਕ ਮਨੋ ਕਾਮਨਾ ਪੂਰੀ ਹੁੰਦੀ ਹੈ ਜੀ ਬਾਬਾ ਜੀ ਨਾਲ ਖੜਦੇ ਆ ਬਾਬਾ ਹਨੂਮਾਨ ਹਾਂ ਬਾਬਾ ਮਹਾਨੂਮਾਨ ਸਿੰਘ ਜੀ ਨਾਲ ਖੜਦੇ ਆ ਅਮਰ ਸ਼ਹੀਦ ਤੇ ਆਪਾਂ ਇਹੀ ਕਹਿੰਦੇ ਆ ਕਿ ਵੱਦ ਤੋਂ ਵੱਦ ਜਿਹੜਾ ਵੀਰ ਦੁਖਿਆਰਾ ਜਿਹਨੂੰ ਲੱਗਦਾ ਕਿ ਅਸੀਂ ਭਾਈ ਗਰਵਾਣੀ ਦੇ ਲੜ ਲੱਗ ਸਕੀਏ ਇੱਥੇ ਆਣ ਕੇ ਨਮਸਤਕ ਹੋ ਗਰਵਾਣੀ ਦੇ ਲੜ ਲੱਗੋ ਵੱਧ ਤੋਂ ਵੱਧ ਇੱਕ ਕਈ ਪ੍ਰਚਾਰਕ ਹੈਗੇ ਉਹ ਕਹ ਰਹੇ ਕਹਿੰਦੇ ਆ ਕਿ ਦੁਜਾ ਚੁਪੈਰਾ ਸਾਹਿਬ ਆਪਣੀ ਮਰਿਆਦਾ ਨਹੀਂ ਕੀ ਚੁਪੈਰਾ ਸਾਹਿਬ ਦੇ ਵਿੱਚ ਆਪਾਂ ਨੂੰ ਨਹੀਂ ਕਟਣਾ ਚਾਹੀਦਾ ਹੈਗਾ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਨਹੀਂ ਚੁਪੈਰਾ ਸਾਹਿਬ ਹੈ ਤਾਂ ਗਰਵਾਣੀ ਦਾ ਹੀ ਹਿੱਸਾ ਹੈ ਜੀ ਹੈ ਤਾਂ ਗਰਵਾਣੀ ਦਾ ਹੀ ਹਿੱਸਾ ਨਾ ਚਲੋ ਉਹ ਲੱਗ ਗੱਲ ਆ ਉਹਨਾਂ ਦੀ ਆਪਣੀ ਸੋਚਣੀ ਹੈ ਜੀ ਆਪਾਂ ਕੀ ਕਹਿ ਸਕਦੇ ਆ ਠੀਕ ਹੈ ਉਹ ਕਿਸ ਟੰਗ ਨਾਲ ਸੋਚਦੇ ਆ ਆਪਾਂ ਆਪਾਂ ਸਹੀ ਟੰਗ ਨਾਲ ਚੱਲੀਏ ਤਾਂ ਇਹ ਵੀ ਗੁਰਬਾਣੀ ਦਾ ਇੱਕ ਹਿੱਸਾ ਆਪਾਂ ਨੂੰ ਮੰਨਣਾ ਚਾਹੀਦਾ ਠੀਕ ਆ ਆਪਾਂ ਮੰਨਦੇ ਆ ਤਾਂ ਆਪਾਂ ਆਉਂਦੇ ਆ ਜੀ ਜੇ ਵੇਖਿਆ ਜਾਵੇ ਚੁਪੈਰਾ ਸਾਹਿਬ ਦੇ ਵਿੱਚ ਕੇਵਲ ਤੇ ਕੇਵਲ ਗੁਰਬਾਣੀ ਹੀ ਇੱਥੇ ਪੜ੍ਹੀ ਜਾਂਦੀ ਹੈ ਨਾ ਗੁਰਬਾਣੀ ਹੀ ਇੱਥੇ ਕੀਤੀ ਜਾਂਦੀ ਹੈ ਤੇ ਉਹ ਫਿਰ ਇਦਾਂ ਕਿਉਂ ਆਪਾਂ ਨੂੰ ਦੁਬਿਧਾ ਦੇ ਵਿੱਚ ਪਾਉਂਦੇ ਕੀ ਹਾਂ ਤੁਸੀਂ ਇਹ ਨਹੀਂ ਕਰਨਾ ਇਹ ਕਰਨਾ ਇਹ ਨਹੀਂ ਕਰਨਾ ਇਹ ਕਰਨਾ ਓ ਐਤਨਾ ਸਿੰਘ ਸਾਹਿਬ ਦੇਖੋ ਪਤਾ ਕੀ ਆ ਜਿਵੇਂ ਮੰਨ ਕੇ ਚਲੋ ਹੁਣ ਚਪੈਰਾ ਸਾਹਿਬ ਆ ਠੀਕ ਆ ਇੱਥੇ ਆ ਕੇ ਆਪਾਂ ਚਲੋ ਬੈਠੇ ਆ ਠੀਕ ਆ ਗਰਬਾਣੀ ਸੁਣ ਰਹੇ ਆ ਬਾਗ ਪੜ ਰਹੇ ਆ ਉਹ ਉਹਨਾਂ ਦਾ ਸੋਚਣਾ ਇਹ ਆ ਕਿ ਇਹ ਆਪਣੀ ਗਰਬਾਣੀ ਦਾ ਨਹੀਂ ਹੈਗਾ ਹਿੱਸਾ ਇਹ ਗਰਬਾਣੀ ਦਾ ਆਪਣੀ ਦਾ ਹਿੱਸਾ ਨਹੀਂ ਹੈਗਾ ਪਰ ਮੈਂ ਨਹੀਂ ਕਹਿੰਦਾ ਕਿ ਇਹ ਆਪਣੀ ਗਰਬਾਣੀ ਦਾ ਹਿੱਸਾ ਨਹੀਂ ਹੈਗਾ ਜੇ ਹਿੱਸਾ ਤਾਂ ਹੀ ਚਪੈਰਾ ਸਾਹਿਬ ਮੰਨਿਆ ਗਿਆ ਤਾਹੀਂ ਤੇ ਨਾ ਅਸ਼ੀਦਾਂ ਸਾਹਿਬ ਹਾਂਜੀ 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 ਤੁਸੀਂ ਮੈਨੋਂ ਜ਼ਿਆਦਾ ਬੜੇ ਲਿਖੇ ਹੋ ਠੀਕੇ ਸਾਮੰਦਾਰ ਹੋ ਤਾਂ ਹੀ ਸਾਰੇ ਕਿਤੇ ਪੜਿਆ ਜਾਂਦਾ ਜੀ ਕੋਈ ਜੀਵਨ ਦੇ ਵਿੱਚ ਤਬਦੀਲੀ ਆਈ ਚਪੇਰੇ ਸਭ ਕੱਟਦੇ ਬਹੁਤ ਤਬਦੀਲੀ ਹੈ ਭਾਜੀ ਮੈਂ ਤੁਹਾਨੂੰ ਦੱਸਦਾ ਕੀ ਮੰਨ ਕੇ ਚੱਲੋ ਮੈਂ ਜਿਹੜਾ ਕੰਮ ਮੇਰਾ ਅੜਦਾ ਸੀਗਾ ਜਾਂ ਫਸਦਾ ਜਿੱਥੇ ਵੀ ਫਸਦਾ ਬਸ ਗਰਬਾਣੀ ਦੇ ਲੜ ਲੱਗ ਗਿਆ ਜੀ ਜਿੱਦਣ ਦਾ ਉਦਣ ਦਾ ਕੋਈ ਇਦਾਂ ਦਾ ਹੋਇਆ ਨਹੀਂ ਮੈਨਸ ਕੀ ਜਿਹੜੇ ਕੰਮ ਨੂੰ ਹੱਥ ਪਾਈਦਾ ਬਹੁਤ ਅੱਗੇ ਤੱਕ ਜਾਈਦਾ ਮੈਂ ਹਰ ਇੱਕ ਨੂੰ ਕਹਿਣਾ ਜਿਹੜੇ ਯੰਗ ਮੁੰਡੇ ਆ ਕੁੜੀਆਂ ਨੇ ਜੋ ਵੀ ਆ ਕੀ ਭਾਈ ਡੇਰਾਵਾਦ ਛੱਡੋ ਆਪਾਂ ਗੁਰਵਾਣੀ ਦੇ ਲੜ ਲੱਗੀਏ ਹੂੰ ਜਿੰਨੇ ਗੁਰਵਾਣੀ ਨੇ ਗੁਰੂ ਸਾਹਿਬ ਨੇ ਦਿੱਤਾ ਆਪਾਂ ਨੂੰ ਉਹਨਾਂ ਡੇਰੇਵਾਦਾਂ ਨੇ ਨਹੀਂ ਦਿੱਤਾ ਠੀਕ ਹੈ ਜੀ ਠੀਕ ਆ ਆਪਾਂ ਗੁਰਵਾਣੀ ਦੇ ਲੜ ਲੱਗੀਏ ਆਪਾਂ ਗੁਰਦੁਆਰਾ ਸਾਹਿਬ ਆਈਏ ਜੋ ਦੇਖੋ ਪਾਜੀ ਜੀ ਤਾਂ ਜੋ ਗੁਰੂ ਗ੍ਰੰਥ ਸਾਹਿਬ ਚਾ ਉਹ ਕਿਤੇ ਵੀ ਨਹੀਂ ਹੈਗਾ ਜੀ ਬਿਲਕੁਲ ਠੀਕ ਆ ਉਹ ਹੁਣ ਮੰਨ ਕੇ ਚੱਲੋ ਡੇਰਾਬਾਦ ਠੀਕ ਐ ਗਰਬਾਣੀ ਤੇ ਡੇਰਾਬਾਦ ਬਹੁਤ ਫਰਕ ਐ ਹੁਣ ਕਹਿ ਦਿੰਦੇ ਆ ਕਿ ਫਲਾਣਾ ਬਾਬਾ ਫਲਾਣਾ ਟੀਮ ਕਾ ਕੁਛ ਨਹੀਂ ਹੈਗਾ ਗਰਬਾਣੀ ਤੋਂ ਉੱਪਰ ਅੱਜ ਤੱਕ ਮੈਂ ਤਾਂ ਕਦੇ ਦੇਖਿਆ ਨਹੀਂ ਜੀ ਠੀਕ ਐ ਨਾ ਜੀ ਗਰਬਾਣੀ ਸਭ ਤੋਂ ਉੱਪਰ ਆ ਜੀ ਵਾਹਿਗੁਰੂ ਸਭ ਤੋਂ ਉੱਪਰ ਨੇ ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਪਰ ਆ ਜੀ ਤੇ ਇੱਕ ਇਹ ਸਥਾਨ ਤੇ ਆਪਾਂ ਕੋਈ ਵੀ ਅਰਦਾਸ ਕਰੀਏ ਉਹ ਪੂਰੀ ਹੁੰਦੀ ਐ ਤੇ ਤੁਹਾਡੇ ਜੀਵਨ ਵਿੱਚ ਕੋਈ ਇਦਾਂ ਦੇ ਹੋਇਆ ਇਨਸੀਡੈਂਟ ਪਾ ਜੀ ਆਪਣੇ ਨਾ ਜ਼ੀਰੋ ਤੋਂ ਉੱਠੇ ਹੋਏ ਆ ਠੀਕ ਐ ਜੀ ਤੁਸੀਂ ਫਿਰ ਘਰੇ ਚੱਲੇ ਹੋ ਠੀਕ ਹੈ ਤੇ ਆਪਣੇ ਨਾ ਬੈਠਣ ਉੱਠਣ ਨੂੰ ਵੀ ਥਾਂ ਨਹੀਂ ਸੀਗੀ ਅੱਜ ਬੱਸਾਂ ਦੇ ਮਾਲਕ ਹਾਂਜੀ ਸਭ ਕੁਛ ਆਪ ਹੀ ਕੀਤਾ ਸਾ ਮੈਂ ਕਹਿੰਦਾ ਜੀ ਜੇ ਆਪਾਂ ਕੋਈ ਕੰਮ ਸ਼ੁਰੂ ਕਰਦੇ ਆ ਬਾਬਾ ਜੀ ਦੀ ਘਰੇ ਫੋਟੋ ਲੱਗੀ ਵੀ ਹੈ ਪਹਿਲਾਂ ਅਰਦਾਸ ਬੇਨਤੀ ਕਰਨੀ ਹੈ ਤੇ ਕੜਾ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ ਸੱਚਾ ਸੁੱਚਾ ਕਰਕੇ ਫਿਰ ਕੋਈ ਅੱਗੇ ਕੰਮ ਤੋਰਨਾ